ਤਾਂ ਸਹੂਲਤ ਵੀ ਚਾਹੀਦੀ ਆ। ਦੇਖੋ ਬੱਚਿਆਂ ਦੇ ਆ, ਦੇਖੀ ਯਾਰ, ਬੱਚਿਆਂ ਦੇ Popcorn ਹੈ ਆ, ਬੱਚੇ ਦਾ ਸੈਂਡਲ ਦੇਖ ਯਾਰ। ਵਿਆਹ ਸ਼ਾਦੀ ਤੋਂ ਆ ਰਹੇ, ਕਿੰਨੇ ਚਾਅ ਹੋਣੇ ਆ ਅਗਲਿਆਂ ਦੇ, ਕਿੰਨੇ ਚਾਵਾਂ ਦੇ ਨਾਲ ਅਗਲੇ ਆ ਰਹੇ ਹੋਣੇ ਆ, ਹਨਾ? ਵਹੀਕਲ ਵੱਧ ਗਏ। ਤੁਸੀਂ ਆਪ ਸੋਚੋ ਵੀ ਇਹ ਰੋਡ ਜਿਹੜਾ ਵੱਡਾ ਹੋਇਆ ਸੀ, ਤਕਰੀਬਨ ਵੀਹ ਸਾਲ ਪਹਿਲਾਂ ਵੱਡਾ ਹੋਇਆ ਸੀ, ਉਦੋਂ ਤੁਹਾਡੇ ਘਰ ਦੇ ਵਿੱਚ ਇੱਕ ਵਹੀਕਲ ਹੋਣਾ ਹੈ, ਅੱਜ
ਕਢਵਾਇਆ ਜਾ ਰਿਹਾ ਹੈ।
ਕਿਸੇ ਦੁਸ਼ਮਣ ਨਾਲ ਵੀ ਇਦਾਂ ਨਾ ਕਰੀ।
ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ।
ਬਹੁਤ ਮਾੜੀ ਘਟਨਾ ਵਾਪਰੀ ਹੈ। ਫਿਲਹਾਲ ਤਸਵੀਰ ਇੰਨਾ ਹੀ ਖੁਸ਼ ਖੁਸ਼ ਪਰਿਵਾਰ ਵਾਪਸ ਪਰਤ ਰਿਹਾ ਹੋਣਾ, ਪਰ ਇਹ ਬੰਦੇ ਖਾਣੀ ਰੋਡ ਨੇ ਇੱਕ ਹੋਰ ਘਰ ਦੇ ਵਿੱਚ ਸੱਥਰ ਵਿਛਾ ਦਿੱਤੇ, ਚਿਰਾਗ ਜਿਹੜੇ ਆ ਘਰ ਦੇ ਮਿਟਾ ਦਿੱਤੇ। ਤਸਵੀਰਾਂ 'ਚ ਕੋਸ਼ਿਸ਼ ਕਰ ਰਹੇ ਆ ਤੁਹਾਨੂੰ ਦਿਖਾਉਣ ਦੀ। ਔਰ ਗੱਡੀ ਦਾ ਨੰਬਰ ਵੀ ਦੀ ਕਾਰ ਸੋਚਦਾ ਹੈ ਹਨਾ ਵੀ ਅਸੀਂ ਅਹ, ਵਿਆਹ ਸ਼ਾਦੀ ਵਿੱਚ ਵੇਖੀ ਜਵਾਕ ਦੇ ਸੈਂਡਲ ਪਏ ਐ, ਹੈ Popcorn ਪਏ ਐ।
ਪਰ ਦੱਸੀ ਜਾ ਰਹੀ ਹੈ ਬਿਲਕੁਲ।
ਵਾਹਿਗੁਰੂ ਮਹਾਰਾਜ, ਕਿਸੇ ਦੁਸ਼ਮਣ ਨਾਲ ਨਾ ਵੀ ਕਰੇ ਇਹੋ ਜਿਹਾ ਯਾਰ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਦੀ ਕਰ ਸਕੀਏ। ਅੱਜ ਮਨ ਬਹੁਤ ਉਦਾਸ ਹੋਇਆ ਜਦੋਂ ਇਹ ਖਬਰ ਦੇਖੀ ਹੈ।
ਖਰਾਬ ਸਾਰੇ ਵੀਰ ਕਹਿ ਰਹੇ ਆ ਵੀ ਕਾਰ ਵਾਲਿਆਂ ਨੂੰ ਰੋਡਾਂ ਦਾ ਨਹੀਂ ਪਤਾ ਹੁੰਦਾ।
ਇੱਕੋ ਪਰਿਵਾਰ ਦੇ ਪੰਜ ਜੀ ਵਾਪਿਸ ਆ ਰਹੇ ਸੀ ਵਿਆਹ ਤੋਂ, ਤਾਂ ਜਿਨ੍ਹਾਂ 'ਚ ਦੋ ਜਣਿਆਂ ਦੀ ਮੌਤ ਹੋ ਚੁੱਕੀ ਹੈ, ਹਸਬੈਂਡ ਵਾਈਫ ਦੀ, ਤਾਂ ਤਿੰਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ।
ਭਾਈ, ਸਭ ਪਤਾ ਹੁੰਦਾ ਹਰੇਕ ਨੂੰ। ਇਹ ਜਦੋਂ ਹਾਦਸਾ ਵਾਪਰਨਾ ਹੈ ਉਦੋਂ ਕਿਸੇ ਦੀ ਗਲਤੀ ਨਹੀਂ। ਕਿਹਦਾ ਦਿਲ ਕਰਦਾ ਹੈ ਵੀ ਮੈਂ ਹਾਦਸੇ ਨੂੰ ਅੰਜਾਮ ਦੇਵਾਂ? ਕਿਹਦਾ ਦਿਲ ਕਰਦਾ ਹੈ, ਨਾਲ ਬੱਚੇ ਹੈ, ਪਰਿਵਾਰ ਹੈ, ਵੀ ਮੈਂ ਰਫ ਡਰਾਈਵਿੰਗ ਕਰਾਂ? ਇਹ ਕੁੱਲ ਮਿਲਾ ਕੇ ਨਿਚੋੜ ਇਹ ਹੈ।
ਤਾਂ ਦੋ ਹਸਬੈਂਡ ਵਾਈਫ ਦੀ ਮੌਤ ਹੋ ਗਈ ਹੈ, ਪੰਜ ਲੋਕ ਕਾਰ ਦੇ ਵਿੱਚ ਸਵਾਰ ਦੱਸੇ ਜਾ ਰਹੇ ਸੀ,
ਕਿੰਨੇ? ਪੰਜ ਸਵਾਰ ਦੱਸੇ।
ਤਿੰਨ ਸੀਰੀਅਸ ਦੱਸੇ ਜਾ ਰਹੇ ਨੇ। ਪਰਮਾਤਮਾ ਮਿਹਰ ਕਰੇ ਉਹਨਾਂ ਪਰਿਵਾਰਾਂ ਤੇ।
ਮਾਫ ਕਰ, ਪੰਜਾਂ ਦੇ ਵਿੱਚੋਂ ਦੋ ਦੀ ਮੌਤ ਹੋ ਗਈ ਹੈ, ਜਦ ਕਿ ਤਿੰਨ ਦੀ ਹਾਲਤ ਜਿਹੜੀ ਆ ਉਹ ਗੰਭੀਰ ਰਹਿੰਦੀ ਹੈ।
ਜਦੋਂ ਖ-
ਦੋ ਦੀ ਮੌਤ ਹੋ ਗਈ ਹੈ ਤੇ ਤਿੰਨ ਦੀ ਹਾਲਤ ਗੰਭੀਰ ਹੈ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਦੇ ਹਾਂ ਕਿ ਕਿੰਨਾ ਭਿਆਨਕ ਇਹ ਹਾਦਸਾ ਹੋਏਗਾ ਔਰ ਮੀਆਂ ਬੀਬੀ ਦੀ ਮੌਤ ਇਸ ਦੇ ਵਿੱਚ ਹੋਈ ਹੈ, ਦੋ ਲੋਕਾਂ ਦੀ ਮੌਤ ਜਿਹੜੀ ਹੈ ਉਹ ਹੋਈ ਹੈ। ਔਰ ਪਹਿਲਾਂ ਵੀ ਅਸੀਂ ਕਈ ਵਾਰ ਇਸ ਰੋਡ ਤੋਂ ਰਿਪੋਰਟਿੰਗ ਕਰ ਚੁੱਕੇ ਹਾਂ। ਤੇ ਜਿਹੜੀ ਹੈ ਅਸੀਂ ਕਹਿੰਦੇ ਆ ਬੰਦੇ ਖਾਣੀ ਰੋਡ ਤਾਂ ਕੁਝ ਮੇਰੇ ਵੀਰ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਕਿਰਨਜੀਤ।
ਤੇ ਇਹ ਕਿਵੇਂ ਹਾਦਸਾ ਵਾਪਰਿਆ, ਕੋਈ ਪਤਾ ਲੱਗਿਆ?
ਅਜੇ ਕੋਈ ਪਤਾ ਨਹੀਂ ਚੱਲਿਆ, ਅਸੀਂ ਵੀ ਉੱਥੇ ਮੈਰਿਜ ਤੇ ਗਏ ਸੀ, ਸਾਨੂੰ ਫੋਨ ਗਿਆ ਹੈ।
ਅੱਛਾ, ਇਹ ਵਿਆਹ ਤੋਂ ਆ ਰਹੇ ਸੀ?
ਹਾਂਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਜਲਾਲਾਬਾਦ।
ਜਲਾਲਾਬਾਦ। ਇਹ ਮਾਲਮ ਪਿੰਡ ਦੱਸਿਆ ਜਾ ਰਿਹਾ ਪਿੱਛਾ।
ਬਾਹਰੋਂ।
ਅੱਛਾ, ਤੇ ਇਹ ਕਿੱਥੇ ਕੁ ਹੋਇਆ ਐਕਸੀਡੈਂਟ?
ਇਹ ਚਿਸ਼ਤੀਆਂ ਦੇ ਲਾਗੇ ਹੀ ਹੈ।
ਆ ਮੀਰ ਖਾ ਮੀਰ ਖਾਸ ਲੱਗੇ।
ਹਾਂਜੀ।
ਤੁਹਾਡੇ ਕੀ ਲੱਗਦੇ ਨੇ ਰਿਸ਼ਤੇ ਵਜੋਂ?
ਮੇਰੇ ਬ੍ਰਦਰ ਤੇ ਭਾਬੀ।
ਅੱਛਾ, ਕਿੰਨੇ ਜਣੇ ਦੀ ਅ, ਮੌਤ ਹੋਈ ਆ?
ਦੋ ਜਣੇ।
ਦੋ ਜਣੇ। ਜਿਹੜੇ ਬੱਚੇ ਸੀ ਨਾਲ?
ਉਹਨਾਂ ਨੂੰ ਸੱਟਾਂ ਲੱਗੀਆਂ।
ਸੱਟਾਂ ਲੱਗੀਆਂ। ਮਾਤਾ ਵੀ ਸੀ ਇਹਨਾਂ ਦੇ ਤੁਹਾਡੇ?
ਹਾਂਜੀ, ਮੇਰੇ ਮੰਮੀ ਵੀ ਉਹਨਾਂ ਦੇ ਸੱਟਾਂ ਲੱਗੀਆਂ।
ਹੂੰ।
ਜੀ ਵੀਰੇ, ਇਹ ਘਟਨਾ ਕਿੱਥੇ ਹੋਈ ਹੈ ਜੀ?
ਇਹ ਭਾਜੀ ਆਪਣੇ ਵਿਆਹ ਤੋਂ ਆ ਰਹੇ ਸੀ, ਪਠਾਨ ਵਾਲੇ ਝੁੱਗੇ ਮੈਰਿਜ ਤੇ ਗਏ ਸੀ। ਇੱਕ ਮੇਰਾ ਬ੍ਰਦਰ ਹੈ, ਇੱਕ ਮੇਰੇ ਭਾਬੀ ਨੇ, ਨਾਲ ਬੱਚੇ ਸੀ, ਸਾਰੀ ਫੈਮਿਲੀ, ਇੱਕ ਮਾਤਾ ਸੀਗੇ। ਤੇ ਵਾਪਸੀ ਤੇ ਆਉਂਦੇ ਟਾਈਮ ਅਚਾਨਕ ਇੱਥੇ ਅਮੀਰ ਖਾਸ ਕੋਲ ਇੱਕ ਟਰੱਕ ਨਾਲ ਇਹਨਾਂ ਦੀ ਟੱਕਰ ਹੋ ਗਈ ਆ ਤੇ ਉਹਦੇ 'ਚ ਇਹਨਾਂ ਨੂੰ ਸੱਟਾਂ ਜ਼ਿਆਦਾ ਲੱਗਣ ਕਰਕੇ ਜਿੱਥੇ ਮੇਰੇ ਬ੍ਰਦਰ ਬਲਵਿੰਦਰ ਸਿੰਘ ਤੇ ਮਾਤਾ ਭਾਬੀ ਮੇਰੇ ਮਨਜੀਤ ਕੌਰ, ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਬੱਚੇ ਹੁਣ ਨਾਜ਼ੁਕ ਹਾਲਾਤ ਵਿੱਚ ਹੈਗੇ ਆ, ਉਹਨਾਂ ਦੇ ਵੀ ਗੰਭੀਰ ਸੱਟਾਂ ਲੱਗੀਆਂ, ਮਾਤਾ ਦੇ ਵੀ ਗੰਭੀਰ ਸੱਟਾਂ ਲੱਗੀਆਂ।
ਕਿਹੜੇ ਪਿੰਡ ਤੋਂ ਸੀ?
ਇਹ ਭਾਈ ਲੋਕਲ ਆਪਣੇ ਜਲਾਲਾਬਾਦ ਦੀ ਰਿਹਾਇਸ਼ ਹੈ, ਮੰਨੇ ਵਾਲਾ ਰੋਡ ਤੇ, ਹਾਂਜੀ, ਨੇੜੇ ਉਡਾਂਗ ਪੈਲਸ ਇਹਨਾਂ ਦੀ ਰਿਹਾਇਸ਼ ਸੀਗੇ।
ਇਹਨਾਂ ਦੀ ਅਹ, ਕਿੱਥੇ ਐਕਸੀਡੈਂਟ ਹੋਇਆ ਜੀ?
ਅਮੀਰ ਖਾਸ ਕੋਲ ਭਾਜੀ, ਟਰੱਕ।
ਇਹ ਇਹ ਗਏ ਕਿ- ਅਹ, ਕਿੱਥੇ ਹੋਏ ਸੀ?
ਇਹ ਵਿਆਹ ਤੇ ਗਏ ਹੋਏ ਸੀ, ਵਿਆਹ ਤੋਂ ਵਾਪਸ ਆ ਰਹੇ ਸੀ ਸਾਰੀ ਫੈਮਿਲੀ।
ਕਿੱਥੇ ਵਿਆਹ ਤੇ ਗਏ ਸੀ?
ਇਹ ਪਠਾਣਾ ਵਾਲੇ ਝੁੱਗਿਆ ਹੋਇਆ ਮੈਰਿਜ ਸੀਗੇ।
ਅੱਛਾ ਜੀ।
ਹਾਂਜੀ।
ਤੇ ਇਹ ਘਟਨਾ ਅਹ, ਮੀਰ ਖਾਸ ਹੋਈ ਹੈ ਜੀ?
ਹਾਂਜੀ ਹਾਂਜੀ ਅਮੀਰ ਖਾਸ ਕੋਲ ਹੋਈ ਹੈ ਜੀ।
ਅੱਛਾ, ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ
ਸਾਨੂੰ ਇੱਥੇ ਰਮਿੰਦਰ ਆਵਲਾ ਜੀ ਦੇ ਵਰਕਰ ਸਾਹਿਬਾਨ ਸੀਗੇ, ਅਸੀਂ ਤਾਂ ਉਹਨਾਂ ਨੇ ਹੀ ਇੱਥੇ ਪਹੁੰਚਾਇਆ ਉਹਨਾਂ ਨੂੰ। ਸਾਨੂੰ ਤਾਂ ਇੱਥੇ ਆ ਕੇ ਪਤਾ ਲੱਗਿਆ ਵੀ ਅਹ, ਵ- ਇੱਥੇ ਉਹਨਾਂ ਦੇ ਜ਼ਿਆਦਾ ਸੱਟਾਂ ਨੇ। ਅਸੀਂ ਇੱਥੇ ਆ ਕੇ ਦੇਖਿਆ ਤੇ ਉਹਨਾਂ ਦੀ ਡੈਥ ਹੋਈ ਹੋਈ ਹੈ।
ਇਹ ਡੈਥ ਕਿੰਨੀ ਕਿੰਨੀ ਹੋਈ ਹੈ?
ਇਹ ਆਪਣੇ ਬਲਵਿੰਦਰ ਸਿੰਘ ਮੇਰੇ ਬ੍ਰਦਰ ਨੇ, ਤਾਏ ਦੇ ਬੇਟਾ, ਤੇ ਇੱਕ ਮੇ- ਮੇਰੇ ਭਾਬੀ ਨੇ, ਉਹਨਾਂ ਦੀ ਪਤਨੀ ਮਨਜੀਤ ਕੌਰ, ਦੋਨਾਂ ਦੀ ਡੈਥ ਹੋਈ ਹੈ ਤੇ ਦੋ ਬੱਚੇ ਇੰਜਰਡ ਨੇ, ਇੱਕ ਹਰਸ਼, ਮੰਨਤ, ਦੋਵੇਂ ਇੰਜਰਡ ਨੇ ਤੇ ਮਾਤਾ ਉਹ ਵੀ ਸੀਰੀਅਸ ਹਾਲਾਤ 'ਚ ਨੇ, ਉਹਨਾਂ ਦੇ ਵੀ ਕਾਫੀ ਸੱਟਾਂ ਲੱਗੀਆਂ ਹੋਈਆਂ।
ਜੀ ਸਰ, ਤੁਹਾਡੇ ਕੋਲ ਇੱਥੇ ਇੱਕ ਐਕਸੀਡੈਂਟ ਕੇਸ ਆਇਆ ਹੈ। ਇਹ ਕਿੱਥੇ ਹੋਇਆ ਜੀ ਐਕਸੀਡੈਂਟ ਤੇ ਕਿੱਥੋਂ ਦੇ ਰਹਿਣ ਵਾਲੇ ਸੀ?
ਜੋ ਉਹਨਾਂ ਦੇ ਨਾਲ ਦੇ ਜੀ, ਉਹ ਸਾਨੂੰ ਕਹਿ ਰਹੇ ਅਮੀਰ ਖਾਸ ਐਕਸੀਡੈਂਟ ਹੋਇਆ ਜੀ। ਪੰਜ ਪੇਸ਼ੈਂਟ ਸਾਡੇ ਕੋਲ ਆਏ ਆ, ਦੋ ਬ੍ਰੌਟ ਡੈਡ ਹੈਗੇ ਆ। ਤਿੰਨਾਂ ਦੀ ਹਾਲਤ ਅਸੀਂ ਦੇਖ ਰਹੇ ਹਾਂ ਹਾਲੇ, ਜੋ ਪ੍ਰੀਲਿਮਿਨਰੀ ਟ੍ਰੀਟਮੈਂਟਸ ਅਸੀਂ ਦੇ ਰਹੇ ਹਾਂ, ਤੇ ਜੇ ਸਾਨੂੰ ਲੱਗਿਆ ਹੋਊਗਾ ਵੀ ਇੱਥੇ ਮੈਨੇਜ ਹੋਣ ਵਾਲੇ ਤਾਂ ਅਸੀਂ ਇੱਥੇ ਮੈਨੇਜ ਕਰਾਂਗੇ, ਜੇ ਸਾਨੂੰ ਰੈਫਰ ਕਰਨਾ ਪਿਆ ਅਸੀਂ ਰੈਫਰ ਕਰਾਂਗੇ।
ਸਰ, ਜਿਨ੍ਹਾਂ ਦੀ ਡੈਥ ਹੋਈ ਹੈ ਦੋ ਜਣਿਆਂ ਦੀ, ਉਹਨਾਂ ਦਾ ਕੀ ਕੀ ਨਾਮ ਹੈ?
ਨਾਮ ਦੇਖੋ, ਇਹ ਪਰਸਨਲ ਚੀਜ਼ਾਂ ਹੈਗੀਆਂ, ਅਸੀਂ ਨਾਮ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਜੋ ਵੀ ਹੈ, ਜੇ ਫੈਮਿਲੀ ਸਾਨੂੰ ਅਲਾਓ ਕਰਕੇ ਅਸੀਂ ਤੁਹਾਨੂੰ ਨਾਮ ਡਿਸਕਲੋਜ਼ ਕਰ ਦਿਆਂਗੇ।
ਸਰ, ਇਹ ਇਹ ਪਤਾ ਕਿੱਥੋਂ ਦੇ ਸੀ, ਮਤਲਬ ਜੋ ਆਏ ਨੇ ਪੇਸ਼ੈਂਟ?
ਇਹ ਮਾਲਮ ਦੇ ਕਹਿ ਰਹੇ ਆ ਸਾਨੂੰ, ਜੋ ਉਹਨਾਂ ਦੇ ਅਟੈਂਡੈਂਟ ਹੈਗੇ ਆ ਉਹ ਮਾਲਮ ਦੇ ਕਹਿ ਰਹੇ ਆ, ਪਰ- ਪਰ ਪੇਸ਼ੈਂਟ ਤਾਂ ਦੇ ਅਟੈਂਡੈਂਟ ਹਲੇ ਪਹੁੰਚ ਰਹੇ ਆ ਬਾਕੀ ਦੇ ਵਾਪਸ, ਪਰ ਜੋ ਸਾਨੂੰ ਇਨਫੋਰਮੇਸ਼ਨ ਇਹ ਮਾਲਮ ਦੇ ਹੈਗੇ ਆ।
ਜੀ ਸਰਪੰਚ ਸਾਹਿਬ, ਇਹ ਘਟਨਾ ਕਿੱਥੇ ਹੋਈ ਹੈ ਜੀ?
ਇਹ ਜੀ ਕਪਲ ਫੂਡ ਤੋਂ ਅੱਗੇ ਤੇ ਚਿਸ਼ਤੀਆਂ ਦੇ ਜਿੱਥੋਂ ਆਪਾਂ ਰੰਬ ਮੁੜੀ ਦੇ ਥੱਲੇ ਨੂੰ, ਉੱਥੇ ਮੇਨ ਰੋਡ ਤੇ ਜੀ।
ਅੱਛਾ ਜੀ।
ਹਾਂਜੀ।
ਇਹ ਕਿੱਥੋਂ ਦਾ ਪਰਿਵਾਰ ਪਰਿਵਾਰ ਹੈ ਜੀ, ਕਿੱਥੋਂ ਆ ਰਿਹਾ ਸੀ?
ਇਹ ਪਰਿਵਾਰ ਫਿਰੋਜ਼ਪੁਰ ਵਾਲੀ ਸਾਈਡ ਤੋਂ ਆ ਰਿਹਾ ਸੀ ਜੀ।
ਅੱਛਾ ਜੀ।
ਹਾਂਜੀ।
ਇਹ ਸਰਪੰਚ ਸਾਹਿਬ, ਇਹ ਗੱਡੀ ਕਿਹੜੀ ਸੀ ਇਹਨਾਂ ਕੋਲ, ਕਿੰਦੇ ਚ ਵੱਜੀ ਹੈ?
ਇਹਨਾਂ ਕੋਲ ਗੱਡੀ ਰਿਟਸ ਸੀ ਜੀ। ਹਾਂ, ਇਧਰੋਂ ਟਰਾਲਾ ਚੱਲਿਆ ਸੀ, ਟਰਾਲਾ ਜਿਵੇਂ ਗੱਡੀ ਓਵਰਟੇਕ ਕਰਨ ਲੱਗੇ ਤੇ ਗੱਡੀ ਵਿੱਚ ਵੱਜ ਗਈ ਇਹਨਾਂ ਦੇ।
ਹਾਂਜੀ।
ਐਂਡ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇੱਦਾਂ ਕਿ ਅ, ਉਸ ਜਗ੍ਹਾ ਤੇ ਐਕਸੀਡੈਂਟ ਹੋਇਆ ਕਿ?
ਅਸੀਂ ਜੀ ਕਿਸੇ ਕੰਮ ਲਈ ਚੱਲੇ ਸੀਗੇ ਤੇ ਅੱਗੋਂ ਗਏ, ਸਾਡੇ ਜਾਵਣ ਤੋਂ ਇੱਕ ਮਿੰਟ ਹੀ ਪਹਿਲੇ ਕਿਤੇ ਡਿੱਗੇ ਨੇ। ਅਸੀਂ ਦੇਖਿਆ ਇੱਕ ਮਾਤਾ ਸੜਕ ਦੇ ਵਿਚਕਾਰ ਪਈ ਸੀ। ਉਧਰੋਂ ਆਵਲਾ ਸਾਹਿਬ ਦੇ ਨਾਲ ਸੀ। ਆਵਲਾ ਸਾਹਿਬ ਨੇ ਜਦੋਂ ਗੱਡੀ ਰੋਕੀ ਤੇ ਲੱਥੇ ਦਵਾ ਦਾ, ਫਿਰ ਉਹਨਾਂ ਨੇ ਆਪਦੀਆਂ ਦੋ ਦੋ ਜਣਿਆਂ ਨੂੰ, ਇੱਕ ਜਿਹੜੀ ਅਹ, ਬੱਚਾ ਤੇ ਇੱਕ ਦੂਜਾ, ਦੋ ਨੂੰ ਤਾਂ ਅਸੀਂ ਆਵਲਾ ਸਾਹਿਬ ਦੀ ਗੱਡੀ 'ਚ ਲੱਦਿਆ, ਫਿਰ ਹੋਰ ਗੱਡੀਆਂ ਦੇ ਵਿੱਚ ਸਿੰਗਲ ਸਿੰਗਲ ਕਰਕੇ ਲੱਦ ਕੇ ਲਿਆਂਦਾ ਜੀ ਇਹਨਾਂ ਸਾਰਿਆਂ ਨੂੰ। ਜਿਹੜਾ ਲੜਕਾ ਸੀ ਜਿਹਨਾਂ ਦੀ ਡੈਥ ਹੋਈ ਹੈ, ਉਹਨਾਂ ਨੂੰ ਤਾਂ ਘੰਟਾ ਬਾਅਦ ਅਸੀਂ ਗੱਡੀ 'ਚੋਂ ਕੱਢਿਆ, ਬੜਾ ਜ਼ਬਰਦਸਤ ਕਰਕੇ ਜੀ।
ਤੇ ਇਹਨਾਂ 'ਚ ਅ, ਕਿੰਨੇ ਨੇ ਡੈਥ ਹੋ ਗਈ ਹੈ ਤੇ ਕਿੰਨੇ ਨੇ ਮਤਲਬ ਸੀਰੀਅਸ?
ਇਹਨਾਂ 'ਚ ਦੋ ਜਣੇ ਦੀ ਡੈਥ ਹੋ ਗਈ ਜੀ, ਬੱਚਾ ਤੇ ਬੇਟੀ ਤੇ ਇੱਕ ਮਾਤਾ, ਉਹ ਸੀਰੀਅਸ ਨੇ ਜੀ। ਉਹਨਾਂ ਦੇ ਪੱਟ ਫ੍ਰੈਕਚਰ ਨੇ, ਲੱਤਾਂ ਫ੍ਰੈਕਚਰ ਨੇ ਜੀ, ਸਿਰ ਤੇ ਵੀ ਸੱਟ ਹੈ ਜੀ ਮਾਤਾ ਦੇ।
ਸਰਪੰਚ ਸਾਹਿਬ, ਇਹ ਵੀ ਕਿਹਾ ਜਾ ਰਿਹਾ ਕਿ ਅ, ਇਹ ਘਟਨਾ ਬਹੁਤ ਜ਼ਬਰਦਸਤ ਸੀ ਕਿ ਅ, ਬੜੀ ਮੁਸ਼ਕਲ ਇਹਨਾਂ ਨੂੰ ਬਾਹਰ ਕੱਢਿਆ ਗਿਆ।
ਬਿਲਕੁਲ ਜੀ, ਬਹੁਤ ਜ਼ਿਆਦਾ ਜੀ, ਬੜੀ ਜ਼ਬਰਦਸਤ ਸੀ।
ਕੀ ਨਾਮ ਹੈ ਸਰਪੰਚ ਸਾਹਿਬ?
ਮੇਰਾ ਨਾਮ ਜੀ ਅੰਮ੍ਰਿਤ ਲਾਲ ਸਰਪੰਚ ਮੀਰ ਖਾਸ, ਅੰਮ੍ਰਿਤ ਲਾਲ ਜੀ ਮੀਰ ਖਾਸ ਤੋਂ ਜੀ।
ਮੌਜੂਦ ਨੇ, ਗੱਲਬਾਤ ਕਰਾਂਗੇ ਜੀ। ਸਰ ਸਰ ਅ, ਕਿਸ ਤਰ੍ਹਾਂ ਦੀ ਜਿਹੜੀ ਹੈ ਤੁਹਾਨੂੰ ਸੂਚਨਾ ਮਿਲੀ ਸੀ ਇੱਥੇ ਹਾਦਸਾ ਵਾਪਰਿਆ ਔਰ ਕਿੰਨੇ ਟਾਈਮ ਦੇ ਵਿੱਚ ਤੁਸੀਂ ਇੱਥੇ ਪਹੁੰਚ ਗਏ ਸੀ?
ਅਸੀਂ ਜੀ ਸੂਚਨਾ ਮਿਲਣ ਤੋਂ ਪੰਜ ਮਿੰਟ ਦੇ ਵਿੱਚ ਮੌਕੇ ਤੇ ਪਹੁੰਚ ਗਏ ਜੀ। ਸਾਡਾ ਥਾਣਾ ਇੱਥੇ ਨੇੜੇ ਹੀ ਜੀ। ਅਸੀਂ ਆ ਕੇ ਦੇਖਿਆ ਤਾਂ ਜਿਹੜੇ ਸੀਗੇ ਕਾਰ ਦੇ ਵਿੱਚ ਸੀਗੇ ਇੰਜਰਡ, ਉਹਨਾਂ ਨੂੰ ਲੋਕਾਂ ਨੇ ਕੱਢ ਕੇ ਪਹਿਲੇ ਹੀ ਭੇਜ ਦਿੱਤਾ ਸੀ ਜੀ ਤੇ ਟ੍ਰੈਫਿਕ ਕਾਫੀ ਜਾਮ ਸੀ।
ਜੀ
ਅਸੀਂ ਟ੍ਰੈਫਿਕ ਨੂੰ ਭੇਜ ਰਹੇ ਹਾਂ ਜੀ। ਇਹ ਕਾਰ ਜਿਹੜੀ ਸੀਗੀ ਰਿਟਸ ਸੀਗੀ ਜੀ, ਪੀਬੀ ਇਕਾਹਠ ਜਲਾਲਾਬਾਦ ਦੀ, ਫਿਰੋਜ਼ਪੁਰ ਦੀ ਤਰਫੋਂ ਆ ਰਹੀ ਸੀ ਜੀ।
ਜੀ। ਇਹ ਕੋ ਇਹ ਕੋ ਪਤਾ ਲੱਗਿਆ ਕਿੱਥੋਂ ਆ ਰਹੇ ਸੀ?
ਨਾਲ ਲੇਡੀ ਸੀ ਤਿੰਨ ਤੇ ਦੋ ਜੈਂਟਸ।
ਫਿਰੋਜ਼ਪੁਰ ਤੋਂ ਕਿ- ਅ, ਮਤਲਬ ਪ੍ਰੋਗਰਾਮ, ਵਿਆਹ
ਇਹ ਇਹਨਾਂ ਨਹੀਂ ਪਤਾ ਚੱਲਿਆ ਜੀ। ਪਰ
ਸਰ, ਕਿੰਨੇ ਲੋਕ ਸਵਾਰ
ਪ੍ਰੋਗਰਾਮ,
ਹਾਂ, ਵਿਆਹ- ਪੰਜ ਪੰਜ ਸਵਾਰ ਸੀ ਜੀ
ਸੀ ਕਾਰ 'ਚ?
ਵਿਆਹ ਸਮਾਗਮ ਤੋਂ ਆ ਰਹੇ ਸੀ ਘਰੇ?
ਵਿਆਹ ਸਮਾਗਮ ਤੋਂ, ਤੇ ਇਹਨਾਂ ਮਹਾਲਮ ਪਿੰਡ ਜਾਣਾ ਸੀ ਜੀ, ਇੰਨਾ ਪਤਾ ਚੱਲਿਆ ਜੀ।
ਅੱਛਾ, ਮਾਲਮ ਪਿੰਡ ਜਾਣਾ ਜੀ।
ਤੇ ਜਿਹਦੇ ਦੋ ਦੋ ਦੀ ਡੈਥ ਹੋ ਗਈ ਜੀ ਤੇ ਬਾਕੀ ਅਸੀਂ ਦੇਖ ਰਹੇ ਹਾਂ ਜੀ।
ਇਹ ਜਿਹੜੀ ਦੋ ਦੋ ਕੈਜ਼ੁਅਲਟੀਜ਼ ਹੋਈਆਂ, ਉਹ ਇੱਥੇ ਹੀ ਹੋਈਆਂ ਕਿ ਹਸਪੀਟਲ ਜਾ ਕੇ ਹੋਈਆਂ?
ਟ੍ਰੈਫਿਕ ਨਹੀਂ, ਇੱਥੇ ਹੀ ਹੋ ਗਿਆ ਜੀ।
ਮੌਕੇ ਤੇ ਹੀ ਹੋ ਗਈਆਂ।
ਜੀ,
ਅੱਛਾ, ਮੀਆਂ ਬੀਬੀ ਸੀਗੇ
ਇਹ ਨਹੀਂ ਇਹ ਤਾਂ ਦੇਖੋ, ਅਸੀਂ ਦੇਖਾਂਗੇ, ਪਹੁੰਚਾਂਗੇ ਤੇ।
ਦੱਸ ਰਹੇ ਆ, ਉਹ ਰਿਸ਼ਤੇਦਾਰ ਜਿਹੜੇ ਆਏ ਉਹ ਦੱਸ ਰਹੇ ਆ ਜੀ।
ਹਾਂ ਜੀ ਜੀ ਹਾਂ ਜੀ ਹਾਂ ਜੀ।
ਤਾਂ ਹੁਣ
ਤੇ ਬਾਕੀ ਅਸੀਂ ਮੇਨ ਨਹੀਂ ਹੈ ਵੀ ਟ੍ਰੈਫਿਕ ਵਾਲਾ ਲਗਾਈਏ, ਲੋਕਾਂ ਸਕੋਰ ਕਰ ਲਈਏ, ਉਹ ਤੋਂ ਫਰਦਰ ਕਾਰਵਾਈ ਕਰ ਦਿਆਂਗੇ।
ਜੀ, Thank you.
ਠੀਕ ਹੈ। Total ਜੀ। ਟਰੱਕ ਵਾਲਾ ਤਾਂ ਮੌਕੇ ਤੇ ਨਹੀਂ ਜੀ, ਟਰੱਕ ਦਾ ਥੋੜਾ ਨੁਕਸਾਨ ਹੋਇਆ।
ਅੱਛਾ, ਫਰਾਰ ਹੈ।
ਨਹੀਂ, ਫਰਾਰ ਨਹੀਂ ਜੀ।
ਕਾਰ ਦਾ ਕੋਈ ਪਤਾ ਲੱਗਾ ਕਿੱਥੋਂ ਦੇ ਸੀ ਤੇ ਕਿੱਥੇ ਚੱਲੇ?
ਕਾਰ ਤੇ ਮਹਾਲਮ ਪਿੰਡ ਦੇ ਦੱਸ ਰਹੇ ਨੇ ਜੀ, ਮਹਾਲਮ ਮਹਾਲਮ ਪਿੰਡ।
ਮਹਾਲਮ ਪਿੰਡ ਦੇ ਚੱਲੇ ਸੀ ਕਿਤੇ?
ਹਾਂਜੀ, ਚੱਲੇ ਸੀ ਕਿਤੇ ਵਿਆਹ ਫੰਕਸ਼ਨ ਤੋਂ ਆ ਰਹੇ ਸੀ ਜੀ ਫਿਰੋਜ਼ਪੁਰ ਤੋਂ, ਤੇ ਬਾਕੀ ਸੇ ਟ੍ਰੈਫਿਕ ਮੇਨਟੇਨ ਕਰਕੇ ਤੋਂ ਟ੍ਰੈਫਿਕ
ਅੱਛਾ ਜੀ। ਜੀ, ਟੋਟਲ ਕਿੰਨੇ ਅ, ਸਵਾਰ ਸੀ ਕਾਰ?
ਕਾਰ ਦੇ ਪੰਜ ਸਵਾਰ ਦੱਸ ਰਹੇ ਜੀ, ਦੋ ਦੀ ਡੈਥ।
ਅ, ਦੋ ਦੀ ਡੈਥ ਹੋਈ ਹੈ।
ਕੋਸ਼ਿਸ਼ ਕਰਦੇ ਹਾਂ ਮੌਕੇ ਤੇ ਅ, ਪੁਲਿਸ ਪ੍ਰਸ਼ਾਸਨ।
ਤਾਂ ਬਹੁਤ ਹੀ ਅ, ਮੰਦਭਾਗਾ ਜਿਹੜਾ।